ਸਾਡੇ ਭਰਾ ਹੀ ਲੱਗਦੇ ਆ ਜੀ।
ਤੁਹਾਡਾ ਨਾਂ ਕੀ ਹੈ ਜੀ?
ਕਾਰਜ ਸਿੰਘ।
ਕੀ ਗੱਲ ਹੋਈ ਹੈ?
ਇਹ ਮੈਂ ਗਾਹ ਲੰਘ ਗਿਆ ਵਾਂ ਤੇ ਐਕਸੀਡੈਂਟ ਹੋਇਆ, ਮੈਂ ਲੰਘਦਿਆਂ ਵੇਖਿਆ, ਮੇਰੇ ਕੋਲ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ, ਮੈਂ ਦਵਾ ਦਬ ਜਾ ਕੇ ਘਰ ਦੱਸਿਆ ਵਾ ਤੇ ਆਏ ਆ ਘਰ ਦੇ ਤੇ ਦੋ ਜਣੇ ਵੀਰ ਉੱਥੇ ਖਲੋਤੇ ਸੀ, ਉਹਨਾਂ ਨੇ ਉਹਦੇ ਲਾਗੇ ਹਿਫਾਜ਼ਤ ਕਰਕੇ ਕਿੱਦਾਂ ਵੀ ਆ ਇਹਨੂੰ ਇੱਥੇ ਅਪੜਾਇਆ ਵਾ, ਹੈਲਪ ਕੀਤੀ ਆ ਉਹਦੀ, ਪਰ ਮੇਰੇ ਕੋਲ ਮੋਬਾਈਲ ਨਹੀਂ ਸੀ, ਮੈਂ ਘਰ ਜਾ ਕੇ ਦੱਸਿਆ, ਰੌਲਾ ਰੱਪਾ ਪਾਇਆ ਤੇ ਬੰਦੇ ਆਏ।
ਆਂਦੇ ਡੋਰ ਫਿਰੀ।
ਹਾਂਜੀ।
ਡੋਰ ਫਿਰੀ।
ਧੌਣ ਕਿਤਨਾ ਵੱਢੀ ਗਈ ਹੈ, ਦੱਸੋ।
ਧੌਣ ਧੌਣ ਤੇ ਦੋ ਇਹਦਾ ਡੋਰ ਫਿਰੀ ਆ, ਇਹ ਲੜ ਪਟਾਣਾ ਹੋਇਆ, ਲਤਾ ਲਮਕ ਗਿਆ ਸੜਕ 'ਚ।
ਮੇਰਾ ਨਾਮ ਡਾਕਟਰ ਰੇਮਨ ਹੈ, ਮੈਂ ਐਮਰਜੈਂਸੀ ਡਿਊਟੀ ਤੇ ਸੀਗੀ। ਮੇਰੇ ਨਾਲ ਡਾਕਟਰ ਸੁਨੀਲ ਆਰਥੋਪੈਡਿਸ਼ਨ ਤੇ ਡਾਕਟਰ ਗੁਰਸਿਮਰਨ ਸਰਜਰੀ ਦੇ ਐਮਡੀ। ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਤੇ ਔਨ ਸਪੌਟ ਉਹਨਾਂ ਨੇ ਵੀ, ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬ੍ਰੌਟ ਡੈੱਡ ਸੀਗੇ।
ਕੀ ਕਾਰਨ ਸੀਗਾ ਜੀ ਉਹਦਾ?
ਉਹਨਾਂ ਨੂੰ ਚਾਈਨਾ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ, ਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ, ਪੂਰਾ ਗਲੇ ਤੇ ਕੱਟ ਲੱਗਾ ਹੋਇਆ ਹੈ, ਪੂਰੀ ਸਵੀਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ। ਚਾਈਨਾ ਡੋਰ ਪੂਰੀ ਗਲੇ ਦੇ ਤੱਕ ਫਿਰ ਚੁੱਕੀ ਸੀਗੀ।
ਮੈਂ ਅਜੇ ਤੇ ਆਇਆ ਹੀ ਆ, ਮੈਨੂੰ ਪਤਾ ਨਹੀਂ ਹੁਣ ਇਹਨਾਂ ਦਾ ਨਾਂ ਨੂੰ ਕੀ ਆ। ਮੈਂ ਵੇਖਣਾ, ਵੈਰੀਫਾਈ ਕਰਦਾ, ਪਤਾ ਕਰਨਾ ਮੈਂ ਕੀ ਗੱਲਬਾਤ ਆ, ਫਿਰ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਕਿੱਦਾਂ ਹੋਈ ਆ। ਐਸਐਸਓ ਸਾਹਿਬ ਵੇਖਣ ਗਏ ਮੌਕਾ, ਉਹ ਮੌਕੇ ਤੋਂ ਪਤਾ ਲੱਗੂਗਾ ਵੀ ਕਿੱਦਾਂ ਕਿੱਦਾਂ। ਉਹ ਦੱਸਦਾ ਇਹਦੇ ਨਾਲ ਇੱਕ ਇਹ ਪਿੱਛੇ ਬੈਠਾ ਸੀ, ਇਹਦੇ ਨਾਲ ਕੋਈ ਇਹਦੇ ਅੱਗੇ ਚਲਾਉਂਦਾ ਸੀ ਮੋਟਰਸਾਈਕਲ, ਉਹਦੇ ਵੀ ਖਰੇ ਕੰਨ ਤੇ ਲੱਗਾ ਵਾ ਕੁਛ, ਡੋਰ ਫਿਰੀ ਆ ਮਤਲਬ। ਤੇ ਹੁਣ ਉਹਦੇ ਪਤਾ ਲੱਗੂਗਾ ਵੀ ਕਿੱਦਾਂ ਕੀ ਕ- ਭਲਾ ਪਿੰਡ ਤੇ ਲੱਗੇ ਕੋਈ ਪੈਟਰੋਲ ਪੰਪ ਆ, ਪੈਟਰੋਲ ਪੰਪ ਤੇ ਇੰਸੀਡੈਂਟ ਹੋਇਆ। ਹੁਣ ਆਪਾਂ ਵੇਖਦੇ।
ਵੈਨ ਹੈਗੀ, ਕਿਤਨਾ ਉੱਡ ਰਹੀ ਸੀ ਚਾਈਨਾ ਡੋਰ?
ਚਲੋ ਉਹ ਤੇ ਹੁਣ ਜਾਂਚ ਦਾ ਵਿਸ਼ਾ ਹੀ ਆ, ਲੱਗ ਜੂ ਪਤਾ ਕੀ ਗੱਲਬਾਤ ਹੋਈ ਕਿੱਦਾਂ ਹਨਾ। ਅੱਜ ਕਰਦੇ ਨੇ ਪਰਚਾ ਦਰਜ।
ਕਿੱਥੇ ਕਰੋਗੇ?
ਪਰਚਾ ਫਿਲਹਾਲ ਤੇ ਨਾਮ ਨੂੰ ਤਾਂ ਹੋਊਗਾ, ਆਪੇ ਫਿਰ ਟਰੇਸ ਹੋ ਜਾਊਗਾ ਬਾਅਦ ਵਿੱਚ। ਉਹਦੀ ਹੋ ਸਕਦਾ ਉੱਥੇ ਸੀਸੀਟੀਵੀ ਫੁਟੇਜ ਜਾਂ ਕੋਈ ਨਾ ਕੋਈ ਗੱਲ ਤੇ ਹੋਊਗੀ।